ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਹਨਾ। ਬਠਿੰਡਾ ਪੂਰਾ ਮਸ਼ਹੂਰ ਆ। ਵੈਸੇ 100 ਹੋ ਸਕਦਾ ਵੀ 99%, 100% ਹੀ ਸਾਰੀ ਦੁਨੀਆ ਦੇ ਉੱਪਰ ਪਤਾ ਵੀ ਇੱਕ ਸ਼ਹਿਰ ਆ, ਉਹਦਾ ਨਾਮ ਬਠਿੰਡਾ, ਹਨਾ। ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਕਿਹੜੀਆਂ ਸਿਵੀਆਂ, ਬਠਿੰਡੇ ਦੇ ਬਿਲਕੁਲ ਨਾਲ ਆ ਇਹ ਸਿਵੀਆਂ, ਉੱਥੇ ਸਾਡਾ ਪਿੰਡ ਆ। ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਆਪਾਂ ਵੀ ਸਿਲਾਈ ਕਰ ਰਹੇ ਹਾਂ ਜੀ। ਤੇ ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਤੇ ਜੇ ਕੋਈ ਕੈਨੇਡਾ ਦੇ ਵਿੱਚ ਭੈਣਾਂ ਵੇਖਦੀਆਂ, ਉਹਨਾਂ ਨੇ ਕੱਪੜੇ ਸਿਲਾਈ ਕਰਾਉਣੇ ਲੇਡੀਜ਼, ਹਨਾ, ਤਾਂ ਉੱਥੇ ਇੱਕ ਮੇਰੀ ਭੈਣ ਹੈਗੀ ਆ, ਤੁਸੀਂ ਉਹਨਾਂ ਤੋਂ ਵੀ ਕੱਪੜੇ ਸਿਲਾਈ ਕਰਾ ਸਕਦੇ ਹੋ। ਉਹਨਾਂ ਦਾ ਐਡਰੈਸ ਵਗੈਰਾ, ਫੋਨ ਨੰਬਰ ਵਗੈਰਾ ਲੈ ਕੇ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ ਸਲਵਾਰ ਦਾ ਹੈਗਾ। ਜਿਹੜੀ ਮੈਂ 3 ਇੰਚ ਸਲਵਾਰ ਵਧਾਉਣਾ ਘਟਾਉਣਾ, ਹਨਾ, ਉਹ ਬਹੁਤ ਸਾਰੀਆਂ ਭੈਣਾਂ ਨੂੰ ਕਨਫਿਊਜ਼ਨ ਆ। ਫਿਰ ਮੈਂ ਕੱਲ੍ਹ ਸੋਚਿਆ ਵੀ ਆਪਾਂ ਇੱਕ ਟਿਕਾ ਕੇ ਵੀਡੀਓ ਬਣਾਉਂਗਾ ਵੀ ਜਿਹਦੇ ਵਿੱਚ ਤੁਹਾਨੂੰ ਸਮਝ ਲੱਗੇ। ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ ਕਿੰਨਾ ਗਾ। ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੱਪੜਾ ਵਧੀਆ ਹੈਗਾ। ਕੱਪੜਾ ਪਹਿਲਾਂ ਮੈਂ ਤੁਹਾਨੂੰ ਮਿਣ ਕੇ ਦਿਖਾਉਣਾ, ਉਸ ਤੋਂ ਬਾਅਦ ਤੁਹਾਨੂੰ ਨਾਪ ਦੱਸੂ ਵੀ ਕਿੰਨਾ ਨਾਪ ਹੈ ਇਹਨਾਂ ਦਾ। ਲਓ, ਪੂਰੀ ਧਿਆਨ ਦੇ ਨਾਲ ਵੀਡੀਓ ਦੇਖੋ ਕਿੰਨਾ ਕੱਪੜਾ। ਦੇਖੋ ਲਗਭਗ 240 ਹੈ, ਯਾਨੀ ਕਿ 2.5 ਮੀਟਰ ਹੁੰਦਾ, ਇੱਥੇ ਹੋ ਜਾਣਾ ਸੀ 125 ਤੇ 240 ਤੋਂ ਵੀ ਘੱਟ ਆ ਕੱਪੜਾ। 2 ਮੀਟਰ ਤੇ 36 ਪੁਆਇੰਟ ਕੱਪੜਾ ਆਪਣੇ ਕੋਲੇ। ਨਾਪ ਮੈਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ ਵੀ ਕਿੰਨਾ ਭੈਣ ਦਾ। ਆਹ ਜਿਹੜਾ ਮੇਰਾ ਨਾਪ ਲਿਖਿਆ ਹੁੰਦਾ ਨਾ, ਇਹ ਤਿਆਰ ਹੀ ਲਿਖਿਆ ਹੁੰਦਾ ਸਾਰਾ। 33.5 ਸਲਵਾਰ ਆਪਾਂ ਨੂੰ ਤਿਆਰ ਕਰਕੇ ਦੇਣੀ ਹੈ ਉਹਨਾਂ ਨੂੰ ਸਣੇ ਬੈਲਟ ਦੇ, ਤੇ 21 ਬੈਲਟ ਤਿਆਰ ਕਰਕੇ ਦੇਣੀ ਹੈ ਸਣੇ, ਹਨਾ। ਤੇ 12 ਇੰਚ ਮੂਹਰੀ ਆ, 2.5 ਇੰਚ ਪਹੁੰਚੇ ਚੌੜੇ ਆ। ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਣਾ ਗਾ ਜਦੋਂ ਵੀ ਕਿਸੇ ਭੈਣ ਨੇ ਸੂਟ ਕੱਟਣਾ ਵੀ ਕਿੰਨੇ ਪਹੁੰਚੇ ਚੌੜੇ ਪਵਾ ਰਿਹਾ ਕੋਈ, ਹਨਾ। ਤਾਂ ਆਜੋ ਆਪਾਂ ਹੁਣ ਇਹਨੂੰ ਕੱਟਦੇ ਆਂਗੇ। ਪਹਿਲਾਂ ਇਹਨੂੰ ਬਿਉਂਤਾਂਗੇ ਵੀ ਕਿਹੜੀ ਕਾਟ ਕੱਟ ਗਏ, ਹਨਾ। ਦੋ ਤਿੰਨ ਕਾਟਾਂ ਤੁਹਾਨੂੰ ਮੈਂ ਕੱਟ ਕੇ ਦਿਖਾਈਆਂ ਹੋਊਗੀਆਂ ਵੀ ਐਂ ਕੱਟ ਲਿਆ ਕਰੋ, ਐਂ ਕੱਟ ਲਿਆ ਕਰੋ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਉਂਦੇ ਬਈ 2.5 ਮੀਟਰ ਚੋਂ ਕਿਵੇਂ ਕੱਟ ਗਏ, ਹਨਾ। ਤਾਂ ਅੱਜ ਉਹ ਭੈਣਾਂ ਜ਼ਰੂਰ ਧਿਆਨ ਦੇਣ ਵੀ ਕਿਵੇਂ ਕੱਟਿਆ ਸੀ, ਹਨਾ। ਜੇ ਨਹੀਂ ਪਤਾ ਲੱਗਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੁਬਾਰੇ ਜਾ ਕੇ ਕਮੈਂਟ ਕਰੋ ਬਈ ਸਾਨੂੰ ਸਮਝ ਨਹੀਂ ਲੱਗੀ। ਪਹਿਲਾਂ ਮੈਂ ਤੁਹਾਨੂੰ 3 ਮੀਟਰ ਵਾਲੀ ਕਾਟ ਦੱਸੂਗਾ ਵੀ ਕਿਵੇਂ ਆਪਾਂ ਕੱਟਦੇ ਹੁੰਦੇ ਹਨਾ। ਜਿਵੇਂ ਆਹ ਖੋਲ੍ਹ ਲਿਆ ਕੱਪੜਾ, ਹੁਣ 3 ਇੰਚ ਜਿਹੜਾ ਮੈਂ ਵੱਧ ਰੱਖ ਦਿੰਦਾ, ਕਈ ਭੈਣਾਂ ਦੇ ਹਜੇ ਤੱਕ ਉਹ ਸਮਝ ਨਹੀਂ ਲੱਗੀ, ਕੋਈ ਗੱਲ ਨਹੀਂ, ਹੌਲੀ ਹੌਲੀ ਲੱਗੂਗੀ, ਹਨਾ। ਆਹ ਲਓ 6 ਇੰਚ ਮੈਂ ਫੀਤਾ ਕੱਢਿਆ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਆ? 33.5। ਆਪਾਂ ਨੂੰ ਕਿੰਨਾ ਚਾਹੀਦਾ? 3 ਇੰਚ ਵੱਧ, 36.5 ਆ। ਦੇਖੋ ਇੱਥੇ ਤਾਂ ਸਾਰਾ ਕੱਪੜਾ ਆਪਾਂ ਦੂਹਰਾ ਕਰਕੇ ਵੇਖਾਂਗੇ ਵੀ ਕਿੰਨਾ। ਜੇ 3 ਮੀਟਰ ਵਾਲੀ ਕਾਟ ਇਹ ਹੈ ਜਿਹੜੀ ਮੈਂ ਹੁਣ ਨਿਸ਼ਾਨ ਲਾ ਰਿਹਾ। ਹੁਣ ਆਪਾਂ ਇਹਨੂੰ ਦੂਹਰਾ ਕੀਤਾ, 6 ਇੰਚ ਫੇਰ ਕੱਢ ਲਿਆ, ਨਹੀਂ ਆ ਰਿਹਾ, ਇਸ ਤਰ੍ਹਾਂ ਨਹੀਂ ਆ ਰਿਹਾ ਨਾ। ਹੁਣ ਕੀ ਆਪਾਂ ਕਰਨਾ, ਇੱਕ ਵਾਰੀ ਪ੍ਰੈਸ ਕਰਨ ਤੇ ਲਾਵਾਂਗੇ ਤਾਂ ਨਾਲ ਨਾਲ ਆਪਾਂ ਨੂੰ ਪ੍ਰੈਸ ਮਾਰਨੀ ਪੈਂਦੀ ਹੈ ਨਾ, ਵਲ ਵੁਲ ਪਏ ਹੁੰਦੇ ਕੱਪੜੇ ਦੇ ਵਿੱਚ। ਸਾਰਾ ਕੱਪੜਾ ਦੂਹਰਾ ਕਰ ਲਾਂਗੇ। ਪੂਰੀ ਵੀਡੀਓ ਵਧੀਆ ਮੈਂ ਟਿਕਾ ਕੇ ਬਣਾਉਣਾ ਨਾ, ਧਿਆਨ ਦੇ ਨਾਲ ਦੇਖਿਆ ਕਰੋ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਚੈਨਲ ਤੇ ਬਿਲਕੁਲ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਵੀ ਕਰੋ ਤੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਅੱਗੇ ਅੱਗੇ ਲਿੰਕ ਭੇਜਿਆ ਕਰੋ ਤਾਂ ਕਿ ਆਪਣਾ ਜਿਹੜਾ ਪਰਿਵਾਰ ਆ ਉਹ ਵੱਡਾ ਹੋਵੇ, ਹਨਾ। ਸਟੇਟਸ ਵੀ ਲਾਇਆ ਕਰੋ ਆਪਦੇ ਫੋਨ ਤੇ, ਫੇਸਬੁੱਕ ਤੇ ਵੀ ਪਾਇਆ ਕਰੋ, ਹਨਾ।
ਤੇ ਬਿਲਕੁਲ ਫ੍ਰੀ ਸੇਵਾ ਹੈ। ਜੇ ਕਿਸੇ ਭੈਣ ਦੇ ਮਨ ਤੇ ਵਿੱਚ ਸ਼ੰਕਾ ਹੋਵੇ ਇਹ, ਹਨਾ, ਕਈ ਵਾਰੀ ਹਰ ਇੱਕ ਤਰ੍ਹਾਂ ਦੀ ਭੈਣ ਆਪਣੇ ਜੁੜੀ ਹੋਈ ਹੈ ਵੀ ਕਈ ਭੈਣਾਂ ਬਾਹਲੀਆਂ ਵਿਚਾਰੀਆਂ ਚੁਸਤ ਚਲਾਕ ਨਹੀਂ ਹੁੰਦੀਆਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਤੇ ਪੈਸੇ ਨਾ ਮੰਗ ਲਏ, ਹਨਾ, ਭਾਈ ਜਾਂ ਕੋਈ ਹੋਰ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਫ੍ਰੀ ਸੇਵਾ। ਤਾਂ ਕਿਵੇਂ ਮਰਜ਼ੀ ਤੁਸੀਂ ਵੇਖ ਸਕਦੇ ਹੋ ਕਟਾਈ ਵੀ, ਤੇ ਜਦੋਂ ਮੈਂ ਸਿਲਾਈ ਦੀ ਵੀਡੀਓ ਪਾਉਣਾ ਤਾਂ ਸਿਲਾਈ ਵੀ, ਹਨਾ। ਕੋਈ ਵੀ ਇਹ ਨਹੀਂ ਹੈ ਵੀ ਕੋਈ ਪੈਸਾ ਕਿਸੇ ਦਾ ਕੱਟਿਆ ਜਾਊ ਜਾਂ ਮੈਂ ਪੈਸੇ ਮੰਗੂਗਾ। ਭਾਵੇਂ ਤੁਸੀਂ WhatsApp 'ਤੇ ਜਿਹੜਾ ਨੰਬਰ ਸਾਡਾ ਦਿੱਤਾ ਹੁੰਦਾ, ਉਹਦੇ ਵਿੱਚ ਇੱਕ ਗਰੁੱਪ ਬਣਿਆ, ਉਹਦੇ ਵਿੱਚ ਦੋਨੇ ਚੈਨਲਾਂ ਦੀ ਵੀਡੀਓ ਪੈਂਦੀਆਂ। ਤੁਸੀਂ ਉਹ ਹਾਏ ਭੇਜਣੀ ਇਕੱਲੀ ਬਸ ਲਿਖ ਕੇ ਜਾਂ ਬੋਲ ਕੇ ਐਂ ਭੇਜ ਦਿਆ ਕਰੋ ਵੀ ਬਾਈ ਸਾਡਾ ਨੰਬਰ ਵੀ ਗਰੁੱਪ 'ਚ ਪਾ ਲਓ, ਅਸੀਂ ਵੀ ਸਿਲਾਈ ਕਟਾਈ ਸਿੱਖਣੀ ਹੈ, ਠੀਕ ਆ। ਤਾਂ ਪੈਸਾ ਕੋਈ ਵੀ ਨਹੀਂ ਗਾ। ਜੇ ਕਈ ਵਾਰੀ ਕਿਸੇ ਭੈਣ ਦੇ ਮਨ ਦੇ ਵਿੱਚ ਸ਼ੰਕਾ ਹੋਵੇ, ਨਹੀਂ ਤਾਂ ਆਪਾਂ ਲੈਤਾ ਤੇ ਨਹੀਂ ਸਿਖਾਉਣ ਦਾ ਲੈਣਾ। ਮੈਨੂੰ ਤਾਂ ਕੰਮ ਸਿਖਾਉਣ ਦੇ ਵਿੱਚੋਂ ਰਸ ਆਉਂਦਾ ਬਸ। ਜਿਹੜੀ ਮੇਨ ਤੁਹਾਨੂੰ ਮੈਂ ਦੱਸਦਾ ਕਿ ਮੇਰੀ ਜਿਹੜੀ ਮੇਨ ਦਿੱਕਤ ਆ, ਬਿਮਾਰੀ ਹੈ ਕਹਿ ਲਓ, ਹਨਾ, ਜਾਂ ਸ਼ੌਂਕ ਆ, ਮੈਨੂੰ ਕੰਮ ਸਿਖਾਉਣ ਦੇ ਵਿੱਚ ਹੀ ਰਸ ਆਉਂਦਾ। ਜਦੋਂ ਤੁਸੀਂ ਐਂ ਕਹਿੰਦੇ ਵੀ ਹਾਂ ਬਾਈ ਸਾਡਾ ਆਹ ਕਟਾਈ ਦੇਖ ਕੇ ਅੱਗੇ ਨੂੰ ਸੂਟ ਸਹੀ ਹੋ ਗਿਆ ਜਾਂ ਫਰਕ ਪੈ ਗਿਆ ਹੱਥ ਦਾ, ਉਦੋਂ ਮੈਨੂੰ ਸਕੂਨ ਮਿਲਦਾ ਵੀ ਠੀਕ ਆ, ਹਨਾ, ਆਪਣੀ ਜਿਹੜੀ ਮਿਹਨਤ ਆ ਉਹਨੂੰ ਬੂਰ ਲੱਗਦਾ ਗਾ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕੰਨੀ ਕੱਢਣੀ ਹੈ। ਹੁਣੇ ਤੁਹਾਡੇ ਸਾਹਮਣੇ ਮੈਂ ਭਾਵੇਂ ਖਿੱਚ ਮਾਰਦੀ ਆ ਨਹੀਂ ਮਾਰਦੀ, ਉਹ ਟੌਪਿਕ ਆਪਣਾ ਛੱਡ ਦਿਓ, ਤੁਸੀਂ ਕੰਨੀ ਕੱਢ ਦਿਓ। ਹਾਂ, ਜਿਹੜੀਆਂ ਭੈਣਾਂ ਦਾ ਹੱਥ ਸੈੱਟ ਆ ਉਹ ਇੰਟਰਲੋਕ ਲਾਜ਼ਮੀ ਮਾਰ ਕੇ ਦਿਆ ਕਰੋ ਗਾਹਕ ਨੂੰ। ਭਾਵੇਂ ਤੁਸੀਂ ਸਮਾਈ 150 ਲੈਂਦੇ ਹੋ, 200 ਲੈਂਦੇ ਹੋ, ਉਹ ਮੈਟਰ ਨਹੀਂ ਕਰਦਾ, ਹਨਾ। ਇੰਟਰਲੋਕ ਲਾਜ਼ਮੀ ਮਾਰ ਕੇ ਦਿਆ ਕਰੋ। ਆਹ ਲਓ, ਕੰਨੀ ਆਪਾਂ ਕੱਢਤੀ। ਹੁਣ ਆਪਾਂ ਜਿਹੜੇ ਫੱਟੇ ਚੌੜੇ ਪਾਉਣੇ ਉਹ ਕਿੰਨੇ ਪਾਉਣੇ, ਹਨਾ, ਚਾਕ ਆਪਾਂ ਦੇਖਾਂਗੇ ਵੀ ਤੇ ਕਿਹੜਾ ਚਲਾਉਣਾ ਗਾ। ਮੂਹਰੀ ਹੈਗੀ ਇਹਨਾਂ ਦੀ 12 ਇੰਚ, ਤੇ ਆਪਾਂ ਫੱਟੇ ਕਈ ਭੈਣਾਂ ਦੇ ਪਹੁੰਚੇ ਸਿੱਧੇ ਖੜ੍ਹਨ ਦੀ ਬਜਾਏ ਘੁੰਮਦੇ ਰਹਿੰਦੇ ਆ ਇੱਧਰ ਨੂੰ ਜਾਂ ਇੱਧਰ ਨੂੰ, ਗੇੜੇ ਖਾਈ ਸਲਵਾਰ। ਉਹ ਸਭ ਤੋਂ ਪਹਿਲਾਂ ਤਾਂ ਮੂਹਰੀ ਤੋਂ 2 ਇੰਚ ਘੱਟ ਪਾਇਆ ਕਰੋ। ਮੂਹਰੀ 12, ਆਪਾਂ ਫੱਟੇ ਪਾਵਾਂਗੇ 10। ਇਹ ਆ ਲਓ 10, ਇੱਥੋਂ ਵੀ ਰੱਖੂੰਗਾ ਮੈਂ 10, ਠੀਕ ਹੈ। 2-3 ਥਾਂ ਤੇ ਨਿਸ਼ਾਨ ਲਾ ਲਿਆ ਕਰੋ। ਔਰ ਇੱਥੋਂ ਵੀ ਰੱਖੂੰ ਮੈਂ 10। ਜੇ ਕੋਈ ਭੈਣ ਜ਼ਿਆਦਾ ਅਣਜਾਣ ਆ, ਨਹੀਂ ਕੱਟਣਾ ਆਉਂਦਾ ਹੈ, ਤਾਂ ਫਿਰ ਲੋੜ ਨਹੀਂ ਰਿਸਕ ਲੈਣ ਦੀ। ਫੱਟੀਆਂ ਆਹ ਦੋਨੇ ਭੈਣਾਂ ਨੇ ਲਿਆ ਕੇ ਰੱਖਣੀਆਂ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਗਾ, ਆਹ ਦੋ ਫੱਟੀਆਂ ਐਂ ਸਿੱਧਾ ਨਿਸ਼ਾਨ ਲਾਉਣ ਵਾਸਤੇ ਰੱਖਿਆ ਕਰੋ, ਫੀਤਾ ਧਰ ਕੇ ਨਹੀਂ ਨਿਸ਼ਾਨ ਲਾਉਣ। ਜਦੋਂ ਫੱਟੀ ਹੈਗੀ ਆਪਣੇ ਕੋਲ ਨਾ, ਵਧੀਆ ਕੰਮ ਨੂੰ ਸ਼ੌਂਕ ਨਾਲ ਕੱਟਿਆ ਕਰੋ ਐਂ। ਹੁਣ ਆਪਾਂ ਜਿਹੜਾ ਸਾਰਾ ਇੱਕ ਵਾਰੀ ਨਿਸ਼ਾਨ ਲਾ ਲਊ ਮੈਂ। ਆਹ ਦੇਖੋ, ਆਪਾਂ 6 ਇੰਚ ਫੀਤਾ ਜਿਹੜਾ ਕੱਢਦਾ ਹੁੰਦਾ ਨਾ ਮੈਂ, ਆਹ ਦੇਖੋ ਇੱਥੋਂ ਕਈ ਭੈਣਾਂ ਨਹੀਂ ਸਮਝ ਲੱਗੀ, ਆਹ 6 ਇੰਚ ਕੱਢ ਲਿਆ ਮੰਨ ਕੇ ਚਲੋ, ਇਹਦੇ ਵਿੱਚੋਂ ਮੇਰਾ ਇੰਨਾ 1.75 ਇੰਚ ਦਾ ਨੇਫਾ ਹੀ ਮੁੜ ਜੂਗਾ, ਇੰਨਾ ਆ ਜਾਊਗਾ ਬਲਾਂ ਦੇ ਵਿੱਚ, ਇੰਨੀ ਕੁ ਬੈਲਟ ਰਹਿੰਦੀ ਹੈ ਮੇਰੀ ਤਿਆਰ, ਯਾਨੀ ਕਿ ਲਗਭਗ 3 3.5 ਇੰਚ। ਕੋਈ ਬਾਹਲਾ ਵੱਡੀ ਸਮਝਣ ਵਾਲੀ ਇਹ 'ਚ ਕਨਫਿਊਜ਼ਨ ਤਾਂ ਹੈ ਨਹੀਂ ਹੈ ਨਾ, ਪਰ ਫਿਰ ਵੀ ਕਈ ਭੈਣਾਂ ਨਹੀਂ ਸਮਝ ਲੱਗੀ, ਕੋਈ ਗੱਲ ਨਹੀਂ। ਜਿਹੜਾ ਮੈਂ 6 ਇੰਚ ਕੱਢਦਾ ਹੈ ਨਾ ਆਹ ਬੈਲਟ ਦਾ, ਇਹਦੇ ਵਿੱਚੋਂ ਮੇਰਾ ਨੇਫਾ ਵੀ ਮੁੜੂ, ਇੱਥੇ ਵੀ ਆਊ, ਇੱਥੇ ਵੀ ਆਊ। ਤਾਂ 33.5 ਲੰਬਾਈ ਆ, 36.5 ਬਣਦਾ, ਮੈਂ 37.5 ਪਾਉਣਾ ਹੁੰਦਾ ਕਿਉਂਕਿ ਮੂਹਰੋਂ ਫੱਟਿਆਂ ਨੂੰ ਚੱਕ ਦੂੰਗਾ ਤਾਂ ਕਿ ਸਲਵਾਰ ਮੂਹਰ ਨੂੰ ਨਾ ਡਿੱਗੇ। ਹੁਣੀ ਤੁਹਾਡੇ ਸਾਹਮਣੇ ਚੱਕੂੰਗਾ, ਪੂਰੇ ਧਿਆਨ ਨਾਲ ਦੇਖਿਓ। ਆਹ ਲਓ।
ਇੱਥੋਂ ਆਪਾਂ 37.5 ਰੱਖਿਆ ਮੈਂ, ਆਹ 37.5 ਆਪਾਂ ਕੱਟ ਲਿਆ। ਆਹ ਪੀਸ ਇੱਕ ਬੈਲਟ ਦਾ ਆ ਲਿਆ। ਬਾਕੀ ਕਈ ਭੈਣਾਂ ਦੇ ਮਨ ਦੇ ਵਿੱਚ ਕਨਫਿਊਜ਼ਨ ਹੋਊਗਾ ਵੀ ਹਨਾ ਹਜੇ ਤੱਕ ਵੀ ਆਹ ਚੀਜ਼ ਕਿਵੇਂ ਆ, ਤਾਂ ਦੁਬਾਰੇ ਇੱਕ ਵਾਰੀ ਫਿਰ ਦੇਖ ਲਓ। ਇੱਕ ਵਾਰੀ ਆਪਾਂ ਇਹਨੂੰ ਸੈੱਟ ਕਰ ਲਈਏ ਇਸ ਤਰ੍ਹਾਂ। ਲਓ ਜੀ, ਸੈੱਟ ਹੋ ਗਿਆ ਨਾ। 6 ਇੰਚ ਫੀਤਾ ਮੈਂ ਕੱਢਿਆ, ਦੇਖੋ ਬੈਲਟ ਦਾ। ਮੈਂ ਬੈਲਟ ਜਿਹੜੀ ਪਾਊਂਗਾ 6 ਇੰਚ ਪਾਊਂਗਾ ਨਾ। 33.5 ਤੇ 3 ਕਿੰਨੇ ਹੁੰਦੇ ਆ? 36.5। ਇੱਥੋਂ ਬਸ ਮੈਂ ਇਹਨੂੰ ਐਂ ਗਲਾਈ ਦਊਂਗਾ, ਇਹ ਇੱਥੋਂ ਖੋਲ ਕੇ ਵੀ ਤੁਹਾਨੂੰ ਦਿਖਾ ਦੂੰ ਵੀ ਕਿੰਨੀ ਸ਼ੇਪ ਦੇਣੀ। ਗਲਾਈ ਲੋੜ ਦਿਆ ਕਰੋ, ਚੁੰਝ ਨਾ ਬੰਨ੍ਹ ਦਿਆ ਕਰੋ ਜਦੋਂ ਤੁਸੀਂ ਇਹਨੂੰ ਇੱਥੋਂ ਗਲਾਈ ਦਿਆ ਕਰੋ ਐਂ। ਹਾਂ ਠੀਕ ਆ। ਆਹ ਤੁਹਾਡਾ ਜਿਹੜਾ ਪੌਂਚਿਆਂ ਦਾ ਵਿਚਾਲਾ ਸੈਂਟਰ ਹੋ ਜੂ, ਉੱਥੇ ਆ ਜੂਗੀ ਇਹ ਮੂਹਰਲੇ ਪਾਸੇ ਇੱਥੇ। ਜਿਵੇਂ ਮੇਰੇ ਆ ਕੁੜਤੇ ਦੇ ਕਰੀਜਾਂ ਨਾ, ਐਂ ਬਿਲਕੁਲ ਵੀ ਪੌਂਚਿਆਂ ਦੇ ਉੱਤੇ ਸਲਵਾਰ ਡਿੱਗੇ ਨਾ ਮੂਹਰ ਨੂੰ, ਅੱਡੀਆਂ ਤੇ ਜਾ ਜਾ ਕੇ ਡਿੱਗੇ, ਪੌੜੀਆਂ ਬੰਨ ਸੋਹਣੀਆਂ ਸੋਹਣੀਆਂ। ਆਹ ਜਿਹੜਾ ਆਪਾਂ ਟੱਕ ਲਾਉਣੇ, ਇਹਨੂੰ ਪਤਾ ਲੱਗ ਜਾ ਆਪਾਂ ਨੂੰ ਸਲਵਾਰ ਜੋੜਨ ਵੇਲੇ ਵੀ ਆਹ ਆਪਣਾ ਹੇਠਲਾ ਪਾਸਾ। ਠੀਕ ਆ। ਨਹੀਂ ਸਮਝ ਆਈ ਦੁਬਾਰੇ ਫਿਰ ਇੱਕ ਵਾਰੀ ਸਮਝਾਉਣਾ ਤੁਹਾਨੂੰ। 6 ਇੰਚ ਫੀਤਾ ਕੱਢਿਆ ਮੈਂ, ਦੇਖੋ 36, 33 ਦੇ 3 36, 36.5। ਇਹਦੇ ਵਿੱਚੋਂ ਮੋੜ ਲੈਣਾ ਆਪਣਾ ਕੱਪੜਾ। ਦੇਖੋ 1.75 ਆਹ ਕੱਟ ਗਿਆ ਤੁਹਾਡਾ ਜਿਹੜਾ ਮੈਂ 3 ਇੰਚ ਵੱਧ ਰੱਖਿਆ, ਅੱਧਾ ਅੱਧਾ ਇੰਚ ਇੱਥੇ ਘੱਟ ਜੂਗਾ। ਯਾਨੀ ਕਿ ਜਦੋਂ ਸਲਵਾਰ ਤੁਹਾਡੀ ਇੱਥੋਂ ਜੁੜ ਗਈ ਸਾਰੀ, ਜਦੋਂ ਤੁਸੀਂ ਪੌਂਚੇ ਜਾ ਕੇ ਮਿਲੋਗੇ ਤਾਂ ਇੰਨੀ ਕੁ ਹੋ ਸਕਦਾ ਵਧੇ, ਹੋ ਸਕਦਾ ਨਾ ਵਧੇ, ਨਹੀਂ ਤਾਂ ਬਾਅਦ ਘੱਟ ਕੱਟ ਕੇ ਤੁਸੀਂ ਪੌਂਚੇ ਲਾ ਕੇ ਤਿਆਰ ਹੋਊਗੀ ਤੁਹਾਡੀ ਸਲਵਾਰ, ਹਨਾ। ਜੇ ਸਮਝ ਲੱਗ ਗਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਣਾ, ਨਹੀਂ ਲੱਗੀ ਤਾਂ ਵੀ ਦੱਸਣਾ, ਫਿਰ ਆਪਾਂ ਹੋਰ ਇਹ 'ਤੇ ਮਿਹਨਤ ਕਰਕੇ ਤੁਹਾਨੂੰ ਸਿਖਾਉਣਾ ਲਾਜ਼ਮੀ ਹੈ। ਇਹ 'ਚ ਤਾਂ ਕੋਈ ਦੋ ਰਾਏ ਨਹੀਂ ਸਿਖਾਉਣਾ ਨਾ, ਸਿਖਾਉਣਾ ਕੰਮ ਤਾਂ ਬਸ ਮੈਂ ਸਿਖਾਉਣਾ ਹੀ ਹੈ ਨਾ। ਕਿਸੇ ਵੀ ਭੈਣ ਨੂੰ ਇਹ ਮੈਨੂੰ ਨਹੀਂ ਚਾਹੀਦਾ ਵੀ ਮੇਰੇ ਸਮਝ ਨਹੀਂ ਲੱਗੀ ਬਈ, ਹਨਾ। ਉਹ ਚੀਜ਼ ਦੀ ਤਾਂ ਤੁਸੀਂ ਭੁੱਲ ਹੀ ਜਾਓ। ਜਿੰਨਾ ਤੁਸੀਂ ਆਪਦੀ ਆਪਣੀ ਕਹਿੰਦੇ ਵੀ ਹਾਂ ਬਈ ਹੁਣ ਸਮਝ ਲੱਗ ਗਈ, ਓਨਾ ਚਿਰ ਮੈਂ ਦੱਸਣ ਨੂੰ ਨਹੀਂ ਹਟਦਾ ਵੀ ਹਾਂ ਇਸ ਤਰ੍ਹਾਂ ਕਰਨਾ ਆਪਾਂ। ਆਪਾਂ ਇਹਨੂੰ ਕੰਨੀ ਨੂੰ ਇੱਧਰੋਂ ਵੀ ਲਾਵਾਂਗੇ, ਕਿਉਂਕਿ ਕੰਨੀ ਲਾਉਣੀ ਲਾਜ਼ਮੀ ਜ਼ਰੂਰੀ ਆ। ਫਿਰ ਆਪਾਂ ਦੇਖਦੇ ਹਾਂ ਕਿੱਥੋਂ ਆਪਾਂ ਬੈਲਟ ਦਾ ਪੀਸ ਕੱਢਣਾ ਇੱਕ, ਤੇ ਅੱਡੀਆਂ ਦੇ ਉੱਤੋਂ ਸਲਵਾਰ ਵੀ ਆਪਾਂ ਸਿੱਟਣੀ ਹੈ। ਬਸ ਆਹ ਚੀਜ਼ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਆ ਆਪਾਂ ਨੂੰ। ਭਾਵੇਂ ਕੁੜਤਾ ਪਜਾਮਾ ਕੱਟਣਾ, ਕੰਨੀ ਆਪਾਂ ਨੇ ਕਿਸੇ ਕੱਪੜੇ ਦੇ ਵਿੱਚ ਵੀ ਨਹੀਂ ਰੱਖਣੀ ਹੈ। ਅੱਜ ਮੈਂ ਸੁਬਾਹ ਕਛਹਿਰੇ ਕੱਟੇ ਸੀਗੇ, ਉਦੋਂ ਹੀ ਵੀਡੀਓ ਮੈਂ ਪਾਉਣੀ ਭੁੱਲ ਗਿਆ, ਉਹਦੀ ਵੀ ਮੈਂ ਕੰਨੀ ਲਾਈ, ਉਹਦੀ ਕੰਨੀ ਖਿੱਚ ਮਾਰੀ ਸੀ। ਮੈਂ ਕਿਹਾ ਵੀ ਨਹੀਂ ਆਪਾਂ ਇਹ ਕੰਨੀ ਨਹੀਂ ਰੱਖਣੀ, ਕਿਉਂਕਿ ਬਾਅਦ ਦੇ ਵਿੱਚ ਜਿੰਨਾ ਚਿਰ ਕਛਹਿਰੇ ਪਾੜਦਾ ਨਹੀਂ ਕੋਈ ਕੱਪੜਾ ਪਾੜਦੇ, ਓਨਾ ਚਿਰ ਉਹ ਚੀਜ਼ ਚੁੱਭਦੀ ਰਹਿੰਦੀ ਹੈ ਗਾਹਕ ਨੂੰ ਵੀ ਇੱਥੇ ਮੇਰੇ ਇਕੱਠਾ ਜਿਹਾ ਹੋਇਆ ਪਿਆ ਨਾ। ਆਹ ਲਓ, ਇੱਥੋਂ ਆਪਾਂ ਬੈਲਟ ਹੀ ਕੱਢਾਂਗੇ ਇਕੱਲੀ, ਬਾਕੀ ਸਾਰਾ ਕੱਪੜਾ ਉਧਰ ਵਰਤ ਲਾਂਗੇ ਸਲਵਾਰ ਦੇ ਵਿੱਚ। ਇਹ ਇਸ ਤਰ੍ਹਾਂ ਬੈਲਟ ਜੋਗਾ ਪੀਸ ਆਪਾਂ ਰੱਖ ਲੈਂਦੇ ਇੱਥੋਂ, ਬਾਕੀ ਸਾਰੇ ਸਲਵਾਰ। ਪੂਰਾ ਧਿਆਨ ਦੇ ਨਾਲ ਦੇਖੋ ਕੱਪੜਾ। ਤੁਸੀਂ 2.5 ਦੀ ਗੱਲ ਕਰਦੇ ਸੀਗੇ ਨਾ, ਮੈਂ 2.5 ਮੀਟਰ ਤੋਂ 2 ਮੀਟਰ ਤੇ 36 ਪੁਆਇੰਟ ਕੱਪੜੇ ਵਿੱਚੋਂ ਆਪਾਂ ਇਹ ਸਲਵਾਰ ਕੱਟ ਰਹੇ ਹਾਂ। ਦੁਬਾਰੇ ਤੁਹਾਡੀ ਜਾਣਕਾਰੀ ਦੇ ਵਿੱਚ ਫਿਰ ਦੱਸ ਦਿਆਂ ਬਾਰੇ ਹਨਾ ਵੀ 2 ਮੀਟਰ 36 ਪੁਆਇੰਟ, ਯਾਨੀ ਕਿ 2.5 ਮੀਟਰ ਤੋਂ ਵੀ ਘੱਟ ਆਪਾਂ ਜਿਹੜਾ ਕੱਪੜਾ ਕੱਟ ਰਹੇ ਹਾਂ ਸਲਵਾਰ ਦਾ। ਤੇ ਤੁਸੀਂ ਸਲਵਾਰ ਜੇ ਤੁਹਾਡੀ ਇਹ ਮੰਨ ਕੇ ਚਲੋ ਤੁਸੀਂ 33.5 ਥਾਂ ਤੇ 36 ਵੀ ਹੁੰਦੀ, ਫਿਰ ਵੀ ਇਹਦੇ ਵਿੱਚੋਂ ਸਲਵਾਰ ਕੱਟੀ ਜਾਣੀ ਸੀਗੀ। ਆਹ ਲਓ ਆਪਾਂ ਇੱਕ ਵਾਰੀ ਪੀਸ ਲਾ ਲਈਏ ਬੈਲਟ ਦਾ।
ਆਹ ਪੀਸ ਵੀ ਲਾ ਲਿਆ ਮੈਂ। ਹੁਣ ਆਪਾਂ ਸਾਰਾ ਕੱਪੜਾ ਆਪਣੇ ਕੋਲ ਖੁੱਲ੍ਹਾ ਡੁੱਲਾ ਸਲਵਾਰ ਕੱਟਣ ਨੂੰ, ਹਨਾ, ਜ਼ਿਆਦਾ ਭਾਰੀ ਵੀ ਨਹੀਂ ਸਲਵਾਰ ਕਰਨੀ। ਪੁੱਛ ਲਿਆ ਕਰੋ ਗਾਹਕ ਨੂੰ ਵੀ ਕਿੰਨੀ ਕੁ ਸਲਵਾਰ ਤੁਹਾਨੂੰ ਭਾਰੀ ਚਾਹੀਦੀ। ਜੇ ਆਪਣੀ ਆਪ ਦੀ ਸਲਵਾਰ ਆ, ਫਿਰ ਆਪਾਂ ਨੂੰ ਵੈਸੇ ਪਤਾ ਹੀ ਹੁੰਦਾ ਵੀ ਮੈਂ ਕਿਹੋ ਜਿਹੀ ਸਲਵਾਰ ਪਾਉਣੀ ਆ, ਹਨਾ। ਆਹ ਲਓ, ਸਾਰਾ ਕੱਪੜਾ ਆਪਾਂ ਦੂਹਰਾ ਕਰ ਲਿਆ ਇੱਥੋਂ। ਇਹਦੇ ਉੱਤੇ ਫਿਰ ਆਪਾਂ ਪ੍ਰੈਸ ਮਾਰ ਕੇ ਸੈੱਟ ਕਰ ਲੈਂਦੇ ਹਾਂ। ਲਓ ਜੀ, ਸਾਰੇ ਦੇ ਉੱਪਰ ਮੈਂ ਪ੍ਰੈਸ ਮਾਰ ਲੂੰਗਾ ਇੱਥੋਂ। ਦਿਨੇ ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਕਿਸੇ ਵੀ ਭੈਣ ਨੇ ਮੇਰੇ ਵਾਲੇ ਫੋਨ ਤੇ ਨਹੀਂ ਫੋਨ ਕਰਨਾ, WhatsApp ਤੇ ਮੈਸੇਜ ਜਿੰਨੇ ਮਰਜ਼ੀ ਭੇਜ ਦਿਆ ਕਰੋ। ਜੇ ਤੁਹਾਨੂੰ ਦਿੱਕਤ ਆਉਂਦੀ ਹੈ ਕੋਈ, ਤੁਹਾਨੂੰ ਨਾਲ ਅੰਮ੍ਰਿਤਪਾਲ ਕੌਰ ਜੀ ਦੇ ਨੰਬਰ ਮੈਂ ਨੀਚੇ ਲਿੰਕ ਦੇ ਦਿੰਦਾ ਹੁੰਦਾ ਚੈਨਲ ਦੇ, ਉਹਦੇ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਸਮਝ ਵੀ ਸਕਦੇ ਹੋ। ਕੁੜੀਆਂ ਤੋਂ ਕੁੜੀਆਂ ਸੌਖਾ ਸਮਝ ਵੀ ਲੈਂਦੀਆਂ, ਹਨਾ। ਤੇ ਮੇਰੇ ਕੋਲ ਟਾਈਮ ਵੀ ਪੂਰਾ ਪੂਰਾ ਹੁੰਦਾ, ਕਿਉਂਕਿ ਨਾਲ ਆਪਣਾ ਕੰਮ ਪ੍ਰਾਪਰਟੀ ਦਾ ਹੁੰਦਾ, ਉਹਦੇ ਵਿੱਚ ਵੀ ਧਿਆਨ ਦੇਣਾ ਪੈਂਦਾ। ਤੇ ਮੇਨ ਮੇਰੇ ਦਿਮਾਗ ਵਿੱਚ ਇਹ ਵੀ ਹੁੰਦਾ ਵੀ ਜੇ ਤੁਸੀਂ ਕਮੈਂਟ ਜਾਂ ਫੋਨ ਕਰਦੇ ਹੋ ਵੀ ਕੀ ਸੋਚਣਗੇ ਭੈਣਾਂ ਵੀ ਫੋਨ ਵੀ ਨਹੀਂ ਚੱਕਦੇ, ਹਨਾ, ਪਹਿਲਾਂ ਚੈਨਲ ਬਣਾਇਆ ਹੁਣ ਫੋਨ ਵੀ ਨਹੀਂ ਚੱਕਦੇ, ਹਨਾ, ਵੀ ਮੈਂ ਕੱਟਣ ਕਣੂ ਬੈਠੀ ਹਾਂ। ਤਾਂ ਕਰਕੇ ਤੁਸੀਂ ਇਹਨਾਂ ਨੂੰ ਫੋਨ ਲਾ ਲਿਆ ਕਰੋ ਜੇ ਕਈ ਵੀ ਤੁਹਾਨੂੰ ਨਾ ਲੱਗੀ, ਕਿਉਂਕਿ ਇਹ ਵੀ ਕੱਟਦਿਆਂ ਨੂੰ ਵੇਖ ਕੇ ਇਹਨਾਂ ਨੂੰ ਸਮਝ ਆਈ ਹੋਈ ਹੈ ਵੀ ਜਿਹੜਾ ਆਪਾਂ ਨਾ ਆਹ ਮੈਂ 6 ਇੰਚ ਫੀਤਾ ਕੱਟਦਾ, ਇਹਨਾਂ ਨੂੰ ਪਤਾ ਵੀ ਕਿਵੇਂ ਆ, ਹਨਾ। ਆਹ ਦੇਖੋ, ਇੱਥੋਂ ਫਿਰ ਮੈਂ ਤੁਹਾਨੂੰ ਦੱਸਦਾ ਇੱਕ ਵਾਰੀ ਵੀ ਆਹ ਨੇਫਾ ਮੁੜ ਗਿਆ ਤਾਂ ਜਿਹੜੀ ਬੈਲਟ ਆ ਇਹਨਾਂ ਦੀ ਉਹ ਲਗਭਗ ਤਿਆਰ 3 3.5 ਇੰਚ ਤਿਆਰ ਰਹਿੰਦੀ ਹੁੰਦੀ ਹੈ। ਹੁਣ ਆਹ ਜੋ ਆਪਾਂ ਜਿਹੜਾ ਵੱਧ ਰੱਖਦਾ ਹੁੰਦਾ ਮੈਂ 33.5 ਤੇ 36.5, ਆਹ ਤਾਂ ਹੋ ਗਿਆ ਆਪਣਾ ਸਲਵਾਰ ਦਾ। ਜਿਹੜਾ ਮੈਂ ਅੱਡੀਆਂ ਤੋਂ ਡਾਊਨ ਕਰਨਾ, ਹੁਣ ਆਪਾਂ ਕਰਦੇ ਹਾਂ ਗੱਲ ਉਹਦੀ, 2.5 ਇੰਚ ਚੱਕੂਗਾ, ਅੱਡੀਆਂ ਤੋਂ ਡਾਊਨ ਕਰੂੰਗਾ ਇਹਨੂੰ ਇੱਥੋਂ, ਠੀਕ ਆ। ਫੱਟੇ ਕਿੰਨੇ ਚੌੜੇ ਪਾਏ ਆਪਾਂ ਨੇ? 10, ਤੇ ਮੂਹਰੀ ਕਿੰਨੀ ਹੈ? 12। 12 ਤੇ ਵਿੱਚ 2 ਉਹ ਘੱਟ ਆ ਤੇ 2 ਇੰਚ ਸਲਾਈਆਂ ਦਾ ਕਿੰਨਾ ਹੋ ਗਿਆ ਟੋਟਲ? 4। ਇੱਥੋਂ ਆਪਾਂ ਪਾਵਾਂਗੇ 2-2 ਇੰਚ ਦੋਨੇ ਪਾਸੇ, ਆਹ ਲਓ ਇੱਥੋਂ, ਠੀਕ ਆ। ਆਹੀਂ ਪਾਸੇ ਨੂੰ ਘੁਮਾ ਕੇ ਹੁਣ ਇੱਧਰਲੇ ਪਾਸੇ ਲੈ ਜਾਵਾਂਗੇ ਆਪਾਂ ਇਸ ਤਰ੍ਹਾਂ। ਲਓ ਜੀ, 6 ਇੰਚ ਫੀਤਾ ਫੇਰ ਆਪਾਂ ਕੱਢਾਂਗੇ, ਪਰ ਛੋਟੇ ਪਾਸੇ ਕੱਢਣਾ, ਇੱਕ ਲੜ ਵੱਡਾ ਛੋਟਾ ਹੁੰਦਾ ਨਾ, ਧਿਆਨ ਦੇ ਨਾਲ ਦੇਖ ਕੇ। 33 ਤੇ 3 36, 36.5 ਤਾਂ ਆਪਣੀ ਸਲਵਾਰ ਵਾਸਤੇ ਚਾਹੀਦੇ ਸੀ ਆਪਾਂ ਨੂੰ। 2.5 ਇੰਚ ਜਿਹੜਾ ਐਕਸਟਰਾ ਲੈਤਾ ਆਪਾਂ ਅੱਡੀਆਂ ਤੋਂ ਸਲਵਾਰ ਨੂੰ ਡਾਊਨ ਕਰਨ ਵਾਸਤੇ। ਜਦੋਂ ਆਪਾਂ ਖੜਦੇ ਹਾਂ, ਵੇਖਿਆ ਬੀਬੀਆਂ ਭੈਣਾਂ ਦੀਆਂ ਅੱਡੀਆਂ ਉੱਚੀਆਂ ਚੱਕੀਆਂ ਹੁੰਦੀਆਂ, ਮੂੰਹ ਨੂੰ ਸਲਵਾਰ ਡਿੱਗੀ ਜਾਂਦੀ ਹੁੰਦੀ ਹੈ, ਹਨਾ, ਉਹਦੇ ਵਾਸਤੇ ਆ ਇਹ।
ਜੇ ਸਮਝ ਲੱਗ ਗਈ ਜਿਹੜੀਆਂ ਭੈਣਾਂ ਨੂੰ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਕੇ ਦੱਸਿਓ ਮੈਨੂੰ ਵੀ ਬਾਈ ਸਾਨੂੰ ਹੁਣ ਸਮਝ ਲੱਗ ਗਈ ਹੈ ਨਾ, ਜਾਂ ਥੋੜ੍ਹੀ ਜਿਹੀ ਘੱਟ ਲੱਗੀ ਤਾਂ ਵੀ ਦੱਸ ਦਿਓ। ਨਾ ਪਤਾ ਲੱਗਿਆ ਤਾਂ ਤੁਸੀਂ ਇਹਨਾਂ ਨੂੰ ਫੋਨ ਕਰ ਲਿਓ ਅੰਮ੍ਰਿਤਪਾਲ ਕੌਰ ਜੀ ਨੂੰ, ਤੁਹਾਨੂੰ ਸਮਝਾ ਦੇਣਗੇ। ਜੇ ਤੁਹਾਡੇ ਕੱਪੜਾ ਹੈਗਾ ਤੁਹਾਡੇ ਕੋਲੇ ਵੱਧ, ਤੁਸੀਂ 3 ਇੰਚ ਵੀ ਡਾਊਨ ਕਰ ਸਕਦੇ ਹੋ। ਜੇ ਬੁੜੀ ਕੋਈ ਭਾਰੀ ਆ ਹੈ ਨਾ, ਢਿੱਡ ਜ਼ਿਆਦਾ ਲੌਂਕਦਾ, ਤਾਂ ਉਹਨਾਂ ਦੀਆਂ ਸਲਵਾਰ ਅੱਡੀਆਂ ਤੋਂ ਜ਼ਿਆਦਾ ਤੁਸੀਂ ਸਿੱਟ ਸਕਦੇ ਹੋ। ਆਹ ਲਓ, ਹੁਣ ਆਪਾਂ ਇੱਥੋਂ ਐਵੇਂ ਕਰਾਂਗੇ ਇਸ ਤਰ੍ਹਾਂ, ਠੀਕ ਆ, ਬਿਲਕੁਲ ਪਿਆਰ ਜੀ ਦੇ ਨਾਲ। ਜਦੋਂ ਆਪਾਂ ਸਿਲਾਈ ਦੀ ਵੀਡੀਓ ਪਾਉਂਗਾ ਨਾ, ਮੈਨੂੰ ਕੋਈ ਸ਼ਾਰਟਾਂ, ਕਈ ਭੈਣਾਂ ਕਹਿੰਦੇ ਵੀ ਸ਼ਾਰਟ ਬਣਾ ਕੇ ਪਾ ਦਿਆ ਕਰੋ ਬਈ ਤੁਸੀਂ, ਮੈਂ ਟਿਕਾ ਕੇ ਵੀਡੀਓ ਬਣਾਉਂਗਾ, ਜਿਵੇਂ ਤੁਹਾਨੂੰ ਐਂ ਸਿਖਾ ਰਿਹਾ ਨਾ, ਵਧੀਆ ਆਰਾਮਦਾਰੀ ਨਾਲ, ਕਿਉਂਕਿ ਮੈਨੂੰ ਕੋਈ ਕਾਹਲ ਨਹੀਂ ਹੁੰਦੀ। ਅਤੇ ਜਿਹੜੀਆਂ ਭੈਣਾਂ ਨੂੰ ਨਹੀਂ ਕੋਈ ਇਤਰਾਜ਼ ਵੀਡੀਓ ਲੰਬੀ ਦਾ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਥੋੜ੍ਹਾ ਜਿਹਾ ਹੌਸਲਾ ਜ਼ਰੂਰ ਦਿਆ ਕਰੋ ਵੀ ਬਾਈ ਵੀਡੀਓ ਜਿੰਨੀ ਮਰਜ਼ੀ ਲੰਬੀ ਕਰ ਦਿਆ ਕਰੋ, ਬਸ ਸਾਨੂੰ ਸਮਝਾ ਬਰੀਕੀ ਦੇ ਵਿੱਚ ਦਿਆ ਕਰੋ, ਹੈ ਨਾ, ਕਿਉਂਕਿ ਸਮਝਾਉਣਾ ਬਹੁਤ ਉਹ ਆ। ਤੁਹਾਡੇ ਕੋਲ ਬਹੁਤ ਵਧੀਆ ਪਲੇਟਫਾਰਮ ਆ, ਕਿਤੇ ਕੰਮ ਛੱਡ ਕੇ ਨਹੀਂ ਜਾਣਾ ਪੈਂਦਾ ਘਰੇ, ਹੈ ਨਾ, ਕਿਤੇ ਤਿਆਰ ਨਹੀਂ ਹੋ ਕੇ ਜਾਣਾ ਪੈਂਦਾ। ਜਦੋਂ ਜੀਅ ਕਰਦਾ ਆਪਾਂ ਵੀਡੀਓ ਖੋਲ੍ਹ ਕੇ ਦੇਖ ਕੇ ਸੂਟ ਆਪਾਂ ਕੱਟ ਸਕਦੇ ਹਾਂ। ਤਾਂ ਥੋੜ੍ਹਾ ਜਿਹਾ ਟਾਈਮ ਜੇ ਆਪਾਂ ਘੰਟਾ 2 ਘੰਟਾ ਲੱਗ ਵੀ ਜਾਣਗੇ ਤਾਂ ਕਾਹਲੀ ਨਾ ਕਰਿਆ ਕਰੋ, ਕਿਉਂਕਿ ਮੈਂ ਵੀ ਆਪਣਾ ਕੰਮ ਰੋਕ ਕੇ ਫੇਰ ਹੀ ਵੀਡੀਓ ਬਣਾਉਣਾ ਹੁੰਦਾ। ਇਹ ਨਹੀਂ ਹੈ ਵੀ ਟਾਈਮ ਜੇ ਤੁਸੀਂ ਦੇਖੋ ਖਿੱਚਵਾਂ ਹੀ ਹੁੰਦਾ ਪੂਰਾ ਪੂਰਾ, ਸੁਬਾਹ 4 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਬਸ ਐਂ ਚੱਲ ਸੋ ਚੱਲ, ਹੈ ਨਾ। ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਤਾਂ ਸਿੱਖੇ। ਇੱਥੋਂ ਆਪਾਂ ਸੈੱਟ ਕਰਕੇ ਐਵੇਂ ਵਿਛਾਵਾਂਗੇ। ਜਦੋਂ ਆਪਾਂ ਸਿਲਾਈ ਦੀ ਵੀਡੀਓ ਪਾਉਂਗਾ ਮੈਂ ਤਾਂ ਤੁਹਾਡਾ ਮਨ ਖੁਸ਼ ਹੋ ਜੂ, ਠੀਕ ਆ, ਹੈ ਨਾ। ਇਹ ਨਹੀਂ ਹੈ ਵੀ ਆਪਾਂ ਮੋਟਾ ਮੋਟਾ ਇੱਥੋਂ ਐਂ ਕਰ ਲਿਆ, ਇੱਥੋਂ ਐਂ, ਨਾ, ਪੂਰਾ ਟਿਕਾ ਕੇ ਵੀਡੀਓ ਬਣਾਵਾਂਗੇ ਆਪਾਂ, ਜਮਾਂ ਕਾਹਲ ਨਹੀਂ ਕਰਦਾ ਮੈਂ, ਜਿੰਨਾ ਮਰਜ਼ੀ ਟਾਈਮ ਲੱਗ ਜੇ। ਜਦੋਂ ਗਲਾ ਚੇਪਣਾ ਤੋਂ ਲੈ ਕੇ ਸਾਰਾ ਸੂਟ ਹੀ ਪੂਰਾ ਆਪਾਂ ਇੱਕੋ ਵਾਰੀ 'ਚ ਹੀ ਬਣਾਵਾਂਗੇ। ਉਹ ਤੁਹਾਡੀ ਮਰਜ਼ੀ, ਤੁਸੀਂ ਇਹਨੂੰ ਹੌਲੀ ਹੌਲੀ ਦੇਖ ਲਿਓ, ਹੈ ਨਾ, ਜਿਵੇਂ ਜਿਵੇਂ ਥੋੜ੍ਹਾ ਟਾਈਮ ਲੱਗੀ ਜਾਊਗਾ। ਹੁਣ ਮੈਂ ਤੁਹਾਨੂੰ ਦੱਸੂ ਵੀ ਘੇਰਾ ਆਪਾਂ ਨੇ ਕਿਵੇਂ ਪਤਾ ਕਰਨਾ ਵੀ ਕਿੰਨਾ ਬਣ ਕੇ ਰਹੂਗਾ ਮੇਰਾ ਘੇਰਾ ਸਲਵਾਰ ਦਾ। ਫੱਟੇ ਕਿੰਨੇ ਚੌੜੇ ਪਾਏ ਆਪਾਂ? 10 ਇੰਚ। 10 ਦਾ ਤੇ ਕਿੰਨਾ ਹੁੰਦਾ? 5। ਆਹ ਲਓ, ਇੱਥੇ ਕੱਢ ਲੈਣਾ ਆਪਾਂ 5 ਇੰਚ। ਹੁਣ ਇੱਥੋਂ ਪਤਾ ਲੱਗ ਜੂਗਾ। ਜੇ ਆਪਣਾ ਇੱਥੇ 28 ਤੇ ਉਹ ਰੱਖਣਾ ਆਪਾਂ ਤਾਂ 56 ਇੰਚ ਘੇਰ ਬਣ ਜੂ, ਯਾਨੀ ਕਿ 28 ਦੂਣਾ 56, ਇਹ 50 ਤੇ 6 ਇੰਨਾ ਬਣ ਜੂਗਾ। ਆ ਮਾੜੇ ਜਿਹੇ ਦੂਰਾ ਕਰ ਦੇਣਾ, ਹੁਣ ਪਤਾ ਲੱਗ ਤੁਹਾਨੂੰ ਬਹੁਤ ਭਾਰੀ ਹੈ। ਹੁਣ ਆਪਾਂ ਇਹਨਾਂ ਦਾ 28 ਕਰ ਦਈਏ। ਆਹ ਲਓ, ਨਾ ਬਾਹਲਾ ਘੇਰਾ ਨਾ ਥੋੜ੍ਹਾ। ਇੱਕ ਵਾਰੀ ਮੈਂ ਇਹਨੂੰ ਪ੍ਰੈਸ ਮਾਰ ਦੂੰਗਾ ਇੱਥੇ, ਐਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਬਾਅਦ ਘਾਟ ਸਾਰੀ ਉੱਪਰ ਨਿਕਲ ਜੂਗੀ ਇੱਥੋਂ। ਨਾ ਹੀ ਜ਼ਿਆਦਾ ਭਾਰੀ ਸਲਵਾਰ, ਨਾ ਹੀ ਹੌਲੀ, 56 ਇੰਚ ਘੇਰ। ਘੇਰ ਅੱਡੋ ਅੱਡੀ ਹੁੰਦਾ, ਕਿਸੇ ਦਾ 70 ਇੰਚ ਕਰ ਲੈਂਦੇ ਹਾਂ, ਜੇ ਜ਼ਿਆਦਾ ਭਾਰਾ ਕਰਨਾ ਦੁਬਾਰੇ ਫਿਰ ਇੱਕ ਵਾਰੀ 28 ਦੂਣਾ 56। ਤਾਂ ਜਿਹੜੀ ਝੋਲੀ ਪਾਵਾਂਗੇ ਆਪਾਂ ਇਹਨਾਂ ਦੀ, ਉਹ ਇੱਥੋਂ 10 ਇੰਚ ਪਾਵਾਂਗੇ, ਜ਼ਿਆਦਾ ਵੱਡੀ ਨਹੀਂ ਕਰਨੀ, ਠੀਕ ਆ। ਇੱਕ ਮੇਰੇ ਹੋਰ ਨਾਲ ਕੱਟਦੇ ਕੱਟਦੇ ਯਾਦ ਆ ਗਿਆ, ਆਪਾਂ ਭੁੱਲ ਗਏ ਸੀਗੇ, ਇਹਦੇ ਵਿੱਚੋਂ ਇਹਦੀ ਆਪਾਂ ਨੇ ਰੇਵ ਲੀਰਾਂ ਚਾਹੀਦੀਆਂ, ਕਿਉਂਕਿ ਪਾਈਪਿੰਗ ਕੱਢਣੀ ਹੈ ਨਾ। ਤਾਂ ਹੁਣੇ ਮੈਂ ਤੁਹਾਨੂੰ ਉਹ ਨਾਲ ਨਾਲ ਦੱਸੂ ਵੀ ਕਿਵੇਂ ਪਾਈਪਿੰਗ ਕੱਢਣੀ ਆਪਾਂ। ਝੋਲੀ ਆਪਾਂ ਛੇੜ ਦੇਣੀ, ਸਲਵਾਰ ਭਲਾ ਆਪਾਂ ਹੌਲੀ ਕਰ ਲਈਏ, ਪਰ ਆਪਾਂ ਨੂੰ ਕਾਤਰਾਂ ਚਾਹੀਦੀਆਂ ਹੁੰਦੀਆਂ। ਇੱਥੋਂ ਫੜੋ, ਹਾਂ, ਇੱਧਰੋਂ ਲੜ ਇੱਕੋ ਜਿਹੇ ਕਰਕੇ ਨਾਲ ਹੀ ਇੱਥੋਂ ਆਪਾਂ ਲੰਬੀਆਂ ਕਾਤਰਾਂ ਕੱਢ ਲਾਂਗੇ ਰੇਬ, ਹਨਾ, ਜਿਹਦੇ ਉੱਪਰ ਆਪਣੀ ਜਿਹੜੀ ਪਾਈਪਿੰਗ ਉਹ ਨਿਕਲ ਸਕੇ। ਮੇਰੇ ਦਿਮਾਗ ਦੇ ਵਿੱਚ ਨਾ ਗੱਲ ਵਿਸਰ ਗਈ ਸੀਗੀ ਵੀ ਇਹਦੀ ਪਾਈਪਿੰਗ ਵੀ ਕੱਢਣੀ ਆਪਾਂ। ਇਹ ਐ ਨਿਸ਼ਾਨ ਲਾ ਲਿਆ ਕਰੋ ਫੱਟੀ ਧਰ ਕੇ ਸਿੱਧਾ ਬਿਲਕੁਲ ਇੱਥੋਂ, ਠੀਕ ਆ। ਲਓ ਜੀ, ਜਦੋਂ ਸੂਟ ਤੁਸੀਂ ਕੱਟਣਾ ਪ੍ਰੈਸ ਲਾਜ਼ਮੀ ਕੋਲੇ ਰੱਖਿਆ ਕਰੋ ਲਾ ਕੇ ਨਾ ਗਰਮ, ਵੀ ਵਾਲ ਵਗੈਰਾ ਜਿਹੜਾ ਸਾਰੇ ਕੱਢ ਕੱਢ ਕੇ ਪੂਰਾ ਸ਼ੌਂਕ ਦੇ ਨਾਲ ਟਿਕਾ ਕੇ ਸੂਟ ਕੱਟਿਆ ਜਾਵੇ ਤੇ ਗੜਵੇ ਵਾਂਗੂ ਚੜ੍ਹੇ ਆਏ ਵੀ ਹਾਂ ਠੀਕ ਆ, ਹਨਾ। ਜਮਾਂ ਕਾਹਲ ਨਾ ਕਰਿਆ ਕਰੋ ਜਦੋਂ ਸੂਟ ਕੱਟਦੇ ਹੁੰਦੇ, ਭਾਵੇਂ ਘੰਟਾ ਲੱਗ ਜੇ, ਡੂਢ ਘੰਟਾ ਲੱਗ ਜੇ, ਦੋ ਵੀ ਲੱਗ ਜਾਣ, ਕਾਹਲੀ ਨਾ ਕਰਿਆ ਕਰੋ, ਹਨਾ। ਆਰਾਮਦਾਰੀ ਨਾਲ ਸੂਟ ਕੱਟਿਆ ਕਰੋ, ਫਿਰ ਸੂਟ ਸਹੀ ਬਹਿੰਦਾ ਗਾ। ਓਨੇ ਟਾਈਮ ਤੁਹਾਨੂੰ ਧੇੜਾ ਪਧੇੜੀ ਤੇ ਲੱਗ ਜਾਂਦਾ, ਧੇੜ ਲਿਆ ਸਿਉਣ ਮਾਰ ਲਈ, ਧੇੜ ਲਿਆ ਸਿਉਣ ਮਾਰ ਲਈ, ਉਹ 'ਚ ਸੂਟ 'ਚ ਰਹਿੰਦਾ ਕੁਛ ਨਹੀਂ ਗਾ, ਹਨਾ। ਫਿਰ ਪਹਿਲਾਂ ਟਿਕਾ ਕੇ ਹੱਥ ਨਾਲ ਬਣਾਇਆ ਕਰੋ ਪ੍ਰੈਸ ਮਾਰ ਮਾਰ ਕੇ ਪਲੋਈਆਂ ਵਗੈਰਾ ਤੇ। ਆ ਲਓ, ਹੁਣ ਆਪਾਂ ਜਿਹੜਾ ਤੁਹਾਡਾ 3 ਇੰਚ ਮੈਂ ਆਹ ਵਧਾਇਆ ਸੀ ਨਾ ਆਪਾਂ 2.5 ਇੰਚ, ਹੁਣੀ ਸਾਰਾ ਆਪਾਂ ਉਹ ਕਲੀਅਰ ਕਰਦੇ ਹਾਂ। ਪਹਿਲਾਂ ਝੋਲੀ ਵਾਲਾ ਪਾਸਾ ਇੱਕੋ ਜਿਹਾ ਕਰ ਲਈਏ। ਹੁਣ ਦੇਖੋ ਤੁਸੀਂ ਸਲਵਾਰ ਦੀ ਲੰਬਾਈ ਮੈਂ ਫਿਰ ਤੁਹਾਨੂੰ ਦੱਸ ਦਿਆਂ ਵੀ 33.5 ਤਿਆਰ ਆ ਸਣੇ ਬੈਲਟ ਦੇ, ਤੇ ਆਹ ਮੈਂ 6 ਇੰਚ ਤੁਹਾਡਾ ਫੀਤਾ ਕੱਟਤਾ ਸਾਰੇ ਕਾਸੇ ਦਾ ਉੱਪਰ। 33.5 ਦੇ 3 ਹੋ ਗਿਆ 36.5 ਇੰਚ, ਆਹ ਲਓ, ਠੀਕ ਆ। ਹੁਣ ਇੱਥੋਂ ਮੈਂ ਫੱਟੀ ਲਾਉਂਗਾ ਐਂ, ਜਿਵੇਂ ਪਜਾਮੇ ਦੀ ਝੋਲੀ ਦਾ ਤੁਸੀਂ ਦੇਖਿਆ ਮੈਂ ਕੱਟਦਾ ਹੁੰਦਾ ਨਾ, ਅਗਲੀ ਝੋਲੀ 11 ਹੁੰਦੀ ਆ, ਬੈਕ ਝੋਲੀ 14.5 ਹੁੰਦੀ, ਸੇਮ ਹੀ ਇਹ ਚੀਜ਼ ਆ ਵੀ ਇਹਦੇ ਵਿੱਚ ਕੀ ਸਾਰੀ ਦੋਨੇ ਝੋਲੀਆਂ ਹੀ ਪਿੱਛੇ ਨੂੰ ਟਿਕਦੀਆਂ, ਮੂਹਰਲੀ ਝੋਲੀ ਛੋਟੀ ਹੋ ਜਾਂਦੀ। ਮੈਂ ਦੇਖੋ ਆਹ ਪਾਸਾ ਜਿਹੜਾ ਤੁਹਾਡਾ ਇਹ ਮੂਹਰਲੇ ਪਾਸੇ ਆ ਜੂ ਇੱਥੇ ਇੱਥੇ, ਤੇ ਜਿਹੜਾ ਆਹ ਪਾਸਾ ਇਹ ਅੱਡੀਆਂ ਵਾਲਾ ਪਾਸਾ ਨੀਵਾਂ ਹੋ ਜਾਊਗਾ, ਵੱਡਾ ਹੋ ਜਾਊ, ਯਾਨੀ ਕਿ ਆਹ ਚੀਜ਼ ਵੱਧ ਜਾਂਦੀ ਇਹਦੇ ਨਾਲ, ਠੀਕ ਆ। ਇੱਥੋਂ ਮੈਨੂੰ ਕੱਟ ਦੂੰਗਾ। ਇਹ ਤੁਸੀਂ 3 ਇੰਚ ਤੱਕ ਵੀ ਦੇ ਸਕਦੇ ਹੋ ਸ਼ੇਪ ਨੂੰ, ਆਪਾਂ 2.5 ਦਿੱਤੀ ਇਹਨਾਂ ਦੇ ਕਿਉਂਕਿ ਕੱਪੜਾ ਵੀ ਪੂਰਾ ਪੂਰਾ ਸੀਗਾ। ਬਾਕੀ ਇਹ ਭੈਣ ਪਤਲੀ ਹੈ, ਜ਼ਿਆਦਾ ਭਾਰੇ ਨਹੀਂ ਹੈ ਨਾ। ਜੇ ਕੋਈ ਬੀਬੀ ਭੈਣ ਜ਼ਿਆਦਾ ਭਾਰੀ, ਉਹਨੇ ਤੁਸੀਂ 3 ਇੰਚ ਵੀ ਅੱਡੀਆਂ ਤੋਂ ਡਾਊਨ ਕਰ ਸਕਦੇ ਹੋ ਸਲਵਾਰ ਨੂੰ। ਜਿਹੜੀ ਮੈਂ ਇਹਨਾਂ ਨੂੰ ਝੋਲੀ ਪਾਈ ਸੀਗੀ, ਦੇਖ ਲਓ ਕਈ ਵਾਰੀ ਤੁਹਾਡੇ ਨਾਪ ਦਾ ਹੁੰਦਾ ਸੂਟ ਹੈ ਨਾ, 10 ਇੰਚ ਪਾਈ ਸੀ। ਤੇ ਅੱਜ ਇੱਕ ਭੈਣ ਨੇ ਬਹੁਤ ਵਧੀਆ ਸੁਝਾਅ ਦਿੱਤਾ ਮੈਨੂੰ, ਉਹ ਕਹਿੰਦੇ ਬਾਈ ਤੁਸੀਂ ਨਾਪ ਨਾਲ ਲਿਖ ਦਿਆ ਕਰੋ ਸੂਟ ਦਾ ਵੀ ਕਿੰਨਾ ਨਾਪ ਆ ਇਹ, ਤਾਂ ਕਿ ਕਈ ਵਾਰੀ ਕਿਸੇ ਬੀਬੀ ਭੈਣ ਨੇ ਸੂਟ ਆਪਦਾ ਕੱਟਣਾ ਹੋਵੇ ਉਹਨੂੰ ਸੌਖਾ ਹੋ ਜਾਂਦਾ। ਮੈਂ ਕਿਹਾ ਇਹ ਬਹੁਤ ਵਧੀਆ ਤੁਹਾਡਾ ਮੈਨੂੰ ਸੁਝਾਅ ਲੱਗਿਆ। ਤਾਂ ਇਸ ਤਰ੍ਹਾਂ ਦੇ ਸੁਝਾਅ ਜੇ ਤੁਹਾਡੇ ਕੋਲੇ ਹੁੰਦੇ ਆ ਤਾਂ ਕਿਰਪਾ ਕਰਕੇ ਜ਼ਰੂਰ ਸੁਝਾਅ ਦਿਆ ਕਰੋ, ਹੈ ਨਾ, ਵੀ ਇਸ ਤਰ੍ਹਾਂ ਐ। ਤੇ ਬਾਕੀ ਜਿਨ੍ਹਾਂ ਨੂੰ ਕੋਈ ਨਹੀਂ ਚੱਕਰ ਵੀਡੀਓ ਲੰਬੀ ਹੋਣ ਦਾ, ਉਹ ਭੈਣਾਂ ਖਾਸ ਕਰਕੇ ਕਮੈਂਟ ਕਰਿਆ ਕਰੋ, ਹੈ ਨਾ, ਫਿਰ ਤਾਂ ਕਿ ਮੈਂ ਸ਼ੌਂਕ ਨਾਲ ਵੀਡੀਓ ਬਣਾ ਸਕਾਂ। ਆਪਣੀ ਸਲਵਾਰ ਇੱਧਰੋਂ ਕੱਟੀ ਗਈ, ਹੁਣ ਮੈਂ ਤੁਹਾਨੂੰ ਬੈਲਟ ਵੀ ਆਪਣਾ ਜਿਹੜਾ ਕੱਪੜਾ ਬਚਾਇਆ ਸੀਗਾ ਦਿਖਾ ਦਿੰਦਾ, ਹੈ ਨਾ। ਇੱਕ ਪੀਸ ਆਪਣੇ ਕੋਲੇ ਆਹ ਲਓ, ਸਾਰਾ ਕੁਛ ਇਹਦੇ ਵਿੱਚੋਂ ਆ ਜਾਊ। ਇੱਕ ਪੀਸ ਆਪਣੇ ਕੋਲੇ ਆਹ ਖੋਲ੍ਹ ਲਿਆ, ਪਹੁੰਚਣ ਵੀ ਲੱਗ ਜੂਗਾ।
ਲਓ ਜੀ, ਜਿਹੜੀ ਬੈਲਟ ਇਹਨਾਂ ਦੀ ਹੈਗੀ ਉਹ 21 ਇੰਚ ਤਿਆਰ ਆ। ਆਪਾਂ 22 ਤੇ ਕਟਾਈ ਕਰਾਂਗੇ ਇਹਨਾਂ ਦੀ। ਤੇ ਜਿਹੜੀ ਮੈਂ ਬੈਲਟ ਚੌੜੀ ਪਾਉਣਾ ਹੁਣ, ਉਹ 6.5 ਪਾਉਣਾ ਹੁੰਦਾ, ਕਿਉਂ ਫੀਤਾ 6 ਕੱਢਿਆ ਮੈਂ, ਅੱਧਾ ਇੰਚ ਵੱਧ ਤਾਰਾਂ ਦਾ, ਕਈ ਵਾਰੀ ਕਾਨ ਵਗੈਰਾ ਜਾਂ ਕੋਈ ਮਾੜਾ ਮੋਟਾ ਘੱਟ ਜੇ, ਫਿਰ ਬਾਅਦ ਦੇ ਵਿੱਚ ਔਖਾ ਹੋ ਜਾਂਦਾ। ਨੀਚੇ ਜਾ ਕੇ ਜਦੋਂ ਸਾਰੀ ਸਲਵਾਰ ਬਣ ਜਾਂਦੀ ਆ, ਪੌਂਚੇ ਜੜਨ ਵੇਲੇ ਭਾਵੇਂ ਮੈਂ ਅੱਧਾ ਇੰਚ ਜਾਂ ਇੰਚ ਕੱਟ ਦਿਆਂ, ਪਰ ਮੈਂ ਵੱਧ ਰੱਖਦਾ ਹੀ ਰੱਖਦਾ ਹੁੰਦਾ ਹਮੇਸ਼ਾ। ਸ਼ੁਰੂ ਤੋਂ ਮੇਰਾ ਰੂਟੀਨ ਬਣਿਆ ਹੋਇਆ ਹੈਗਾ। ਆਹ ਲਓ 6.5, ਇੱਥੋਂ ਵੀ 6.5 ਹੈ ਨਾ, ਇੱਥੋਂ ਵੀ 6.5, ਆ ਲਓ, ਠੀਕ ਆ। ਇੱਧਰੋਂ ਆਪਣੀ ਬੈਲਟ ਹੋ ਗਈ। ਲਓ ਜੀ, ਫਿਰ ਵੀ ਕਿਸੇ ਭੈਣ ਦੇ ਇਹ ਕਾਟ ਨਾ ਸਮਝ ਆਵੇ, ਤੁਸੀਂ ਫੋਨ ਕਰ ਸਕਦੇ ਹੋ ਅੰਮ੍ਰਿਤਪਾਲ ਕੌਰ ਜੀ ਨੂੰ, ਉਹਦੇ ਵਿੱਚ ਪੁੱਛ ਸਕਦੇ ਹੋ ਬਈ ਆਹ ਚੀਜ਼ ਸਾਨੂੰ ਨਹੀਂ ਸਮਝ ਲੱਗੀ, ਦੁਬਾਰੇ ਸਮਝਾ ਦਿਓ, ਹਨਾ, ਤੇ ਇਹ ਤੁਹਾਨੂੰ ਦੱਸ ਦੇਣਗੇ। ਜੇ ਸਮਝ ਲੱਗ ਗਈ ਤਾਂ ਵੀ ਦੱਸਿਓ, ਨਾ ਸਮਝ ਲੱਗੀ ਆਪਾਂ ਦੁਬਾਰੇ ਸਲਵਾਰ ਕੱਟ ਕੇ ਤੁਹਾਨੂੰ ਦਿਖਾ ਦਿਆਂਗੇ ਤੇ ਫਿਰ ਸਮਝਾ ਵੀ ਦੇਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।